ਸਤਿ ਸ੍ਰੀ ਅਕਾਲ ਦੋਸਤੋ, ਅੱਜ ਗੱਲ ਕਰਾਂਗੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸੀਐਮ ਬਣਨ ਤੋਂ ਪਹਿਲਾਂ ਜਦ ਉਹ ਅਜੇ ਐਮਪੀ ਸਨ, ਉਹਨਾਂ ਦੀ ਰੈਲੀ ਦੇ ਵਿੱਚ ਆਉਣ ਦੀ ਲੋਕਾਂ ਵੱਲੋਂ ਬੜੀ ਬੇਸਬਰੀ ਨਾਲ ਉਡੀਕ ਕੀਤੀ ਜਾਂਦੀ ਸੀ। ਉਹਨਾਂ ਦੀਆਂ ਗੱਲਾਂ ਜਿਹੜੀਆਂ ਪੰਜਾਬ ਪੱਖੀ, ਪੰਜਾਬ ਦੇ ਲੋਕਾਂ ਪੱਖੀ ਅਤੇ ਸਮੇਂ ਦੀਆਂ ਜਿਹੜੀਆਂ ਸਰਕਾਰਾਂ ਜੋ ਲੋਕ ਹਿੱਤ ਵਿੱਚ ਕੰਮ ਨਹੀਂ ਕਰ ਰਹੀਆਂ ਸਨ ਜਾਂ ਕਰ ਨਹੀਂ ਰਹੀਆਂ ਸਨ, ਚਾਹੇ ਉਹ ਸੈਂਟਰ ਦੀ ਸਰਕਾਰ ਹੋਵੇ, ਚਾਹੇ ਉਹ ਰਾਜ ਸਰਕਾਰ ਹੋਵੇ, ਉਹ ਆਪਣੇ ਧੂਆਂਧਾਰ ਭਾਸ਼ਣਾਂ ਦੇ ਨਾਲ ਉਹਨਾਂ ਸਰਕਾਰਾਂ ਨੂੰ ਘੇਰਦੇ ਸਨ ਕਿ ਤੁਸੀਂ ਜੋ ਵਾਅਦੇ ਲੋਕਾਂ ਨਾਲ ਕਰਕੇ ਸੱਤਾ ਦੇ ਵਿੱਚ ਆਏ ਹੋ, ਉਹਨੂੰ ਨਿਭਾਉਣ ਦੇ ਵਿੱਚ ਜਿਹੜੀ ਤੁਸੀਂ ਕੰਨੀ ਕਤਰਾ ਰਹੇ ਹੋ, ਉਹਨਾਂ ਦੇ ਜਵਾਬ ਤੁਹਾਨੂੰ ਦੇਣੇ ਪੈਣਗੇ। ਇਹ ਗੱਲ ਮੈਂ ਤਾਂ ਕਹਿ ਰਿਹਾ ਕਿ ਜਿਹੜੀ ਜਿਹੜੀ ਹੁਣੇ ਰਾਮਪੁਰਾ ਫੂਲ ਦੇ ਵਿੱਚ ਘਟਨਾ ਘਟੀ ਹੈ, ਕਹਿਣ ਦਾ ਕੀ ਭਾਵ ਹੈ ਕਿ ਉੱਥੇ Bhagwant Mann ਦੀ ਰੈਲੀ ਸੀ, ਜਿਹਦੇ ਵਿੱਚ ਉੱਥੋਂ ਦੇ ਆਮ ਆਦਮੀ ਪਾਰਟੀ ਦੇ ਨੇਤਾ ਬਲਕਾਰ ਸਿੰਘ ਜਿਹੜੇ ਸਿੱਧੂ, ਉਹ ਵੀ ਸਟੇਜ ਉੱਪਰ ਬਿਰਾਜਮਾਨ ਸਨ। ਤਾਂ ਜਿਵੇਂ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇੱਕ ਪੱਤਰਕਾਰ ਤੇ, ਜਿਨ੍ਹਾਂ ਦਾ ਨਾਮ ਹੈ ਰਤਨ ਸਿੰਘ ਧਾਲੀਵਾਲ, ਉਹਨਾਂ ਤੇ ਨਿਸ਼ਾਨਾ ਸਾਧਿਆ, ਤਾਂ ਲੋਕ ਹੌਲੀ-ਹੌਲੀ ਕਰਕੇ ਉਹਨਾਂ ਦੀ ਜਿਹੜੀ ਰੈਲੀ ਸੀ, ਉਹਨਾਂ ਦਾ ਜਿਹੜਾ ਭਾਸ਼ਣ ਚੱਲ ਰਿਹਾ ਸੀ, ਚੱਲਦੇ ਭਾਸ਼ਣ ਦੇ ਦੌਰਾਨ ਲੋਕਾਂ ਨੇ ਉੱਥੋਂ ਉੱਠ ਕੇ ਬਾਹਰ ਜਾਣਾ ਸ਼ੁਰੂ ਕਰ ਦਿੱਤਾ। ਕਿ ਆਪਣੇ ਜਿਸ ਵੇਲੇ ਇਹ ਐਮਪੀ ਸਨ, ਉਸ ਵੇਲੇ ਇਹ ਵੱਡੇ ਵੱਡੇ ਲੀਡਰਾਂ ਉੱਪਰ, ਚਾਹੇ ਉਹ ਬੀਜੇਪੀ ਦੇ ਲੀਡਰ ਹੋਣ, ਮੁੱਖ ਪ੍ਰਧਾਨ ਮੰਤਰੀ ਮੋਦੀ ਤੱਕ, ਚਾਹੇ ਉਹ ਪੰਜਾਬ ਦੇ ਸੁਖਬੀਰ ਸਿੰਘ ਬਾਦਲ ਹੋਣ, ਬਿਕਰਮ ਸਿੰਘ ਮਜੀਠੀਆ ਹੋਵੇ ਜਾਂ ਕਾਂਗਰਸ ਦੇ ਜਿਹੜੇ ਉਸ ਵੇਲੇ ਦੇ ਲੀਡਰ ਸੀ ਸੁਨੀਲ ਜਾਖੜ, ਬਾਜਵਾ ਸਾਹਿਬ, ਇਹਨਾਂ ਸਭ ਦੇ ਉੱਪਰ ਖੁੱਲ੍ਹ ਕੇ ਟਿੱਪਣੀਆਂ ਕਰਦੇ ਹੁੰਦੇ ਸਨ ਆਪਣੀਆਂ ਰੈਲੀਆਂ ਦੇ ਦੌਰਾਨ ਕਿ ਇਹ ਲੋਕ ਲੋਕਾਂ ਨਾਲ ਵਾਅਦਾ ਕਰਕੇ ਆਏ ਨੇ, ਪਰ ਸੱਤਾ ਸੰਭਾਲਣ ਤੋਂ ਬਾਅਦ ਇਹ ਲੋਕਾਂ ਦੀ ਜਿਹੜੀ ਗੱਲ ਹੈ ਉਹ ਬਿਲਕੁਲ ਨਹੀਂ ਸੁਣਦੇ। ਨਾਲ ਹੀ ਉਹ ਇਹ ਵੀ ਗੱਲ ਕਰਦੇ ਹੁੰਦੇ ਸਨ ਕਿ ਤੁਸੀਂ ਪੰਜਾਬ ਦੇ ਲੋਕਾਂ ਦੀ ਜਿਹੜੀ ਵਾਗਡੋਰ ਹੈ, ਤੁਸੀਂ ਇਹਨਾਂ ਨੂੰ ਜਿਹੜੀ ਫੜਾਈ ਹੈ, ਗਲਤ ਹੱਥਾਂ ਦੇ ਵਿੱਚ ਫੜਾਈ ਹੈ। ਸਾਡੀ ਵੇਖੋ ਦਿੱਲੀ ਦੇ ਵਿੱਚ ਜਿਹੜੀ ਸਰਕਾਰ ਹੈ ਉਹ ਬੜੀ ਕਾਮਯਾਬੀ ਨਾਲ ਚੱਲ ਰਹੀ ਹੈ। ਅਰਵਿੰਦ ਕੇਜਰੀਵਾਲ ਉੱਥੋਂ ਦੇ ਮੁੱਖ ਮੰਤਰੀ ਸਨ। ਅਸੀਂ ਇੱਕ ਰੋਲ ਮਾਡਲ ਬਣਾ ਕੇ ਦਿੱਤਾ ਹੋਰ ਸਰਕਾਰਾਂ ਨੂੰ, ਤਾਂ ਕਿ ਸਰਕਾਰਾਂ ਇਸ ਤਰੀਕੇ ਨਾਲ ਕੰਮ ਕਰਨ। ਉਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਵਾਰ-ਵਾਰ ਇਹ ਅਪੀਲ ਵੀ ਕੀਤੀ ਕਿ ਸਾਨੂੰ ਵੀ ਪੰਜਾਬ ਦੇ ਵਿੱਚ ਮੌਕਾ ਦਿਓ, ਅਸੀਂ ਤੁਹਾਨੂੰ ਇਹਨਾਂ ਰਵਾਇਤੀ ਪਾਰਟੀਆਂ ਨਾਲੋਂ ਹਟ ਕੇ ਸਰਕਾਰ ਦੇਵਾਂਗੇ ਤੇ ਲੋਕ ਹਿੱਤਾਂ ਲਈ ਕੰਮ ਕਰਾਂਗੇ। ਲੋਕ Bhagwant Mann ਦੇ ਝਾਂਸੇ ਵਿੱਚ ਆਏ ਜਾਂ ਕਹਿ ਲਓ ਕਿ ਹੋਰ ਲੋਕਾਂ ਕੋਲ ਕੋਈ ਬਦਲ ਨਹੀਂ ਸੀ, ਤਾਂ ਲੋਕਾਂ ਨੇ 2022 ਦੇ ਵਿੱਚ Bhagwant Mann ਨੂੰ 117 ਵਿੱਚੋਂ 92 ਸੀਟਾਂ ਪੂਰਨ ਬਹੁਮਤ ਦੇ ਕੇ ਰਾਜ ਸੱਤਾ ਦੀ ਕੁਰਸੀ ਦੇ ਉੱਪਰ ਬਿਠਾਇਆ ਕਿ ਆਓ ਪੰਜਾਬ ਦੇ ਲਈ ਜੋ ਤੁਸੀਂ ਸਟੇਜਾਂ ਉੱਪਰੋਂ ਕਹਿੰਦੇ ਰਹੇ ਹੋ ਉਹਦੇ ਲਈ ਕੰਮ ਕਰੋ। ਮੁੱਦੇ ਸਨ ਜਿਵੇਂ ਪੰਜਾਬ ਦੇ ਪਾਣੀਆਂ ਦਾ ਮੁੱਦਾ, ਚੰਡੀਗੜ੍ਹ ਰਾਜਧਾਨੀ ਦਾ ਮੁੱਦਾ, ਭ੍ਰਿਸ਼ਟਾਚਾਰੀ ਦਾ, ਬੇਰੁਜ਼ਗਾਰੀ ਦਾ, ਨਸ਼ਾ ਖਤਮ ਕਰਨ ਦਾ, ਜੋ ਇਹ ਆਪਣੀਆਂ ਸਟੇਜਾਂ ਤੋਂ ਬੇਬਾਕ ਬੋਲਦੇ ਸਨ ਜਦ ਇਹ ਐਮਪੀ ਸਨ, ਅਜੇ ਇਹਨਾਂ ਦੇ ਕੋਲ ਰਾਜ ਸੱਤਾ ਨਹੀਂ ਆਈ ਸੀ। ਹੁਣ ਕੀ ਹੋਇਆ? ਤੁਹਾਡਾ ਧਿਆਨ ਮੈਂ ਇਹਨਾਂ ਗੱਲਾਂ ਵੱਲ ਤਾਂ ਲੈ ਕੇ ਗਿਆ ਕਿ ਜਿਵੇਂ ਹੀ ਹੁਣ ਰਤਨ ਸਿੰਘ ਜਿਹੜੇ ਧਾਲੀਵਾਲ ਇੱਕ ਸੀਨੀਅਰ ਪੱਤਰਕਾਰ ਨੇ, ਉਹਨਾਂ ਨੇ ਹੁਣ ਇਸ ਸਰਕਾਰ ਦੇ ਮਾਮਲੇ ਵਿੱਚ ਸਵਾਲ ਉਠਾਉਣੇ ਸ਼ੁਰੂ ਕੀਤੇ ਨੇ ਕਿ ਜੋ ਤੁਸੀਂ ਇਹ ਗੱਲਾਂ ਕਹਿ ਕੇ ਰਾਜ ਸੱਤਾ ਸੰਭਾਲੀ ਹੈ, ਕੀ ਤੁਸੀਂ ਇਹਨਾਂ 4 ਸਾਲਾਂ ਦੇ ਦੌਰਾਨ ਜੋ ਤੁਸੀਂ ਰਾਜ ਕਰ ਚੁੱਕੇ ਹੋ, ਇਹਦੇ ਵਿੱਚ ਤੁਸੀਂ ਨਸ਼ੇ ਨੂੰ ਠੱਲ੍ਹ ਪਾਈ ਹੈ, ਬੇਰੁਜ਼ਗਾਰੀ ਘਟਾਈ ਹੈ, ਮਹਿੰਗਾਈ ਘਟੀ ਹੈ, ਜਾਂ ਜਿਹੜਾ ਕਿ ਤੁਸੀਂ ਬੇਰੁਜ਼ਗਾਰੀ, ਲੋਕਾਂ ਨੂੰ ਰੁਜ਼ਗਾਰ ਕਿੰਨਾ ਕੁ ਦਿੱਤਾ ਹੈ, ਜਾਂ ਜਿਹੜੇ ਤੁਸੀਂ ਕਹਿ ਰਹੇ ਸੀ ਕਿ ਅਸੀਂ ਰੁਜ਼ਗਾਰ ਦੇ ਇਹੋ ਜਿਹੇ ਸਾਧਨ ਪੈਦਾ ਕਰਾਂਗੇ ਪੰਜਾਬ ਦੇ ਅੰਦਰ ਕਿ ਜਿਹੜੇ ਪੰਜਾਬ ਦੇ ਬੱਚੇ ਇੱਥੋਂ ਪ੍ਰਵਾਸ ਕਰਕੇ ਬਾਹਰਲੇ ਮੁਲਕਾਂ 'ਚ ਚਲੇ ਗਏ ਨੇ, ਉਹ ਵੀ ਪੰਜਾਬ ਵਿੱਚ ਮੁੜ ਆਉਣਗੇ। ਇਹ ਸਵਾਲ ਪੱਤਰਕਾਰਾਂ ਵੱਲੋਂ ਹੁਣ ਉਠਾਏ ਜਾਣੇ ਸ਼ੁਰੂ ਹੋਏ ਨੇ। ਤਾਂ Bhagwant Mann ਨੂੰ ਇਹ ਜਿਹੜੇ ਸਵਾਲ ਨੇ, ਇਹ ਹੁਣ ਸਹੀ ਨਹੀਂ ਲੱਗ ਰਹੇ। ਜਿਸ ਵੇਲੇ ਇਹ ਆਪ ਸਵਾਲ ਉਠਾਉਂਦੇ ਸੀ, ਉਸ ਵੇਲੇ ਕਹਿੰਦੇ ਹੁੰਦੇ ਸੀ ਕਿ ਮੈਨੂੰ ਜਵਾਬ ਚਾਹੀਦਾ ਇਹਨਾਂ ਗੱਲਾਂ ਦਾ। ਸਦਨ ਦੇ ਵਿੱਚ ਵੀ, ਜਦੋਂ ਪਾਰਲੀਮੈਂਟ ਦੇ ਵਿੱਚ ਵੀ ਇਹ ਬੇਬਾਕ ਵਿਅੰਗਮਈ ਟਿੱਪਣੀਆਂ ਕਰਕੇ ਵੀ ਇਸ ਸਵਾਲਾਂ ਦੇ ਜਵਾਬ ਮੰਗਦੇ ਹੁੰਦੇ ਸਨ ਕਿ ਪ੍ਰਧਾਨ ਮੰਤਰੀ ਮੋਦੀ ਜੀ, अच्छे दिन कब आने वाले हैं? ਤੋ ਇਹਨਾਂ ਨੇ ਹੁਣ ਪੰਜਾਬ ਦੇ ਅੱਛੇ ਦਿਨ ਲਿਆਉਣ ਲਈ 4 ਸਾਲ ਲੰਘ ਗਏ। ਕਿਹੜੇ ਜੋ ਇਹ ਬਦਲਾਅ ਦੀਆਂ ਗੱਲਾਂ ਕਰਦੇ ਸਨ ਕਿ ਸਾਡੀ ਪਾਰਟੀ ਨੂੰ ਰਾਜ ਸੱਤਾ ਦਿਓ, ਅਸੀਂ ਬਦਲਾਅ ਲੈ ਕੇ ਆਵਾਂਗੇ, 4 ਸਾਲ ਲੰਘਣ ਤੋਂ ਬਾਅਦ ਵੀ ਅਜੇ ਤੱਕ, ਜਾਂ 4 ਸਾਲ ਹੋਣ ਵਾਲੇ ਨੇ, ਕੋਈ ਬਦਲਾਅ ਪੰਜਾਬ ਦੇ ਵਿੱਚ ਲੋਕਾਂ ਨੂੰ ਨਜ਼ਰ ਨਹੀਂ ਆ ਰਿਹਾ। ਤੇ ਜਿਹੜੇ ਪੱਤਰਕਾਰ ਇਹ ਹੁਣ ਸਵਾਲ Bhagwant Mann ਨੂੰ ਪੁੱਛਦੇ ਨੇ ਕਿ ਅਸੀਂ ਇੰਨਾ ਚਿਰ ਬੇਸਬਰੀ ਨਾਲ ਇੰਤਜ਼ਾਰ ਕੀਤਾ ਕਿ ਕੋਈ ਗੱਲ ਨਹੀਂ, ਬਦਲਾਅ ਦੇ ਵਿੱਚ ਟਾਈਮ ਤਾਂ ਲੱਗਦਾ ਹੀ ਹੈ, ਪਰ ਹੁਣ ਤਾਂ 1 ਸਾਲ ਹੀ ਪਿੱਛੇ ਰਹਿ ਗਿਆ, ਕਿਹੜਾ ਬਦਲਾਅ ਆਇਆ? ਤਾਂ ਹੁਣ Bhagwant Mann ਨੇ ਜਿਹੜੇ ਰਤਨ ਸਿੰਘ ਧਾਲੀਵਾਲ ਨੇ, ਉਹਨਾਂ ਤੇ ਇਹ ਗੱਲ ਵਿਅੰਗਮਈ ਢੰਗ ਨਾਲ ਤੰਜ ਕੱਸਿਆ ਕਿ ਵਿਰੋਧੀ ਪਾਰਟੀਆਂ ਵੱਲੋਂ ਇਹਨਾਂ ਨੂੰ ਬੁਰਕੀ ਪੈਂਦੀ ਹੈ, ਤਾਂ ਇਹ ਮੇਰੀ ਪਾਰਟੀ ਦੇ ਜਾਂ ਮੇਰੇ ਖਿਲਾਫ ਬੋਲਦੇ ਨੇ। ਸੱਚ ਬੋਲਣ ਦੀ ਇਹ ਕੀਮਤ ਅੱਜ Bhagwant Mann ਨੇ ਪੱਤਰਕਾਰ ਦੀ ਲਗਾਈ ਹੈ, ਜੋ ਕਿ ਜਿਸ ਦੀ ਅਸੀਂ ਪੁਰਜ਼ੋਰ ਨਿੰਦਾ ਕਰਦੇ ਹਾਂ। ਇਸ ਤਰ੍ਹਾਂ ਕਿਸੇ ਵੀ ਪੱਤਰਕਾਰ ਨੂੰ ਇਹ ਸ਼ਬਦ ਵਰਤਣੇ ਗਲਤ ਹਨ। ਔਰ ਅਗਲੀ ਗੱਲ, ਲੋਕ ਤਾਂ ਇਹ ਵਿਸ਼ਵਾਸ ਲੈ ਕੇ ਉਹਨਾਂ ਦੀ ਰੈਲੀ ਸੁਣਨ ਆਏ ਸੀ ਕਿ ਸ਼ਾਇਦ ਇੱਥੇ ਵੀ ਮੁੱਖ ਮੰਤਰੀ ਸਾਹਿਬ ਕੁਛ ਨਾ ਕੁਛ ਢੰਗ ਦੀ ਗੱਲ ਕਰਨਗੇ ਕਿ ਮੈਂ ਨਸ਼ੇ ਦੇ ਖਿਲਾਫ ਕੀ ਕਾਰਵਾਈ ਕਰ ਰਿਹਾ ਹਾਂ, ਭ੍ਰਿਸ਼ਟਾਚਾਰ ਨੂੰ ਨੱਥ ਪਾਉਣ ਲਈ ਕੀ ਕਰ ਰਿਹਾ ਹਾਂ, ਜਾਂ ਬੇਰੁਜ਼ਗਾਰੀ ਲਈ ਮੈਂ ਅੱਗੇ ਕਿਹੜੇ ਮੌਕੇ ਲਿਆਉਣ ਦੀ ਕੋਸ਼ਿਸ਼ ਕਰ ਰਿਹਾ ਹਾਂ। ਪਰ ਜਦੋਂ ਉਹਨਾਂ ਨੇ ਇਹ ਚੀਜ਼ ਦੇਖੀ ਕਿ ਮੁੱਖ ਮੰਤਰੀ ਸਾਹਿਬ ਆਪਣੀ ਨਿੱਜੀ ਕਿੜ ਕੱਢ ਰਹੇ ਹਨ ਕਿ ਮੇਰੀ ਪਾਰਟੀ ਦੇ ਕੋਈ ਖਿਲਾਫ ਪੱਤਰਕਾਰ ਕਿਉਂ ਬੋਲ ਰਿਹਾ ਹੈ, ਤਾਂ ਲੋਕੀ ਹੌਲੀ-ਹੌਲੀ ਉਥੋਂ ਚਲਦੇ ਭਾਸ਼ਣ ਦੇ ਦੌਰਾਨ ਉੱਠ ਕੇ ਚਲੇ ਗਏ। Bhagwant Mann ਸਾਹਿਬ ਨੇ ਖਾਲੀ ਕੁਰਸੀਆਂ ਨੂੰ ਉੱਥੇ ਭਾਸ਼ਣ ਦਿੱਤਾ ਰਾਮਪੁਰਾ ਫੂਲ ਦੇ ਵਿੱਚ। ਤਾਜ਼ਾ ਅਪਡੇਟ ਲਈ ਮੇਰੇ ਨਾਲ ਬਣੇ ਰਹੋ। ਧੰਨਵਾਦ।